ਨਹੀਂ ਮਿਲ ਜਾਣਾ। ਹਾਂ, ਦੂਜਾ ਪਾਸਾ ਕਹਿੰਦੇ ਮੈਂ ਜਿਵੇਂ ਆਪਾਂ ਅਸਲੀ ਤੀਰਥ ਸਮਝਦੇ ਹਾਂ, ਗੁਰੂ ਤੀਰਥ ਹੈ, ਗੁਰੂ ਦੇ ਗਿਆਨ ਦਾ ਇਸ਼ਨਾਨ ਹੀ ਤੀਰਥ ਇਸ਼ਨਾਨ ਹੈ। ਇੱਦਾਂ ਜੇ ਅਸੀਂ ਇਤਿਹਾਸਕ ਸਥਾਨਾਂ 'ਤੇ ਜਾਂਦੇ ਹਾਂ ਤਾਂ ਉੱਥੇ ਜਾਣ ਦੇ ਪਿੱਛੇ ਭਾਵ ਸਮਝਣ ਦੀ ਕੋਸ਼ਿਸ਼ ਕਰਿਓ। ਇਹ ਨਹੀਂ ਵੀ ਜਾਏ ਅਸੀਂ ਗੇੜਾ ਮਾਤਰ, ਮਤਲਬ ਜਿੰਨੇ ਮਰਜ਼ੀ ਵਾਰੀ ਕਿੱਥੇ ਜਿੱਥੇ ਮਰਜ਼ੀ ਜਿੰਨੇ ਮਰਜ਼ੀ ਵਾਰੀ ਆਇਆ, ਇੱਦਾਂ ਥੋੜ੍ਹਾ ਕੋਈ ਟਿਕਾਣਾ ਤੈਨੂੰ ਖਹਿੜਾ ਛੁੱਟ ਜੂ। ਇੱਕ ਭਾਵ ਹੁੰਦਾ ਜਾਣ ਦਾ ਸ਼ੁੱਧ, ਜਿਵੇਂ ਕਿ ਇੱਕ ਦੋ ਉਦਾਹਰਨਾਂ ਦੇਵਾਂ, ਜਿਵੇਂ ਕਿ ਮੰਨ ਲਓ ਆਪਾਂ ਅਨੰਦਪੁਰ ਸਾਹਿਬ ਗਏ, ਪਹੁੰਚ ਗਏ ਤਖਤ ਸ੍ਰੀ ਕੇਸਗੜ੍ਹ ਸਾਹਿਬ, ਲੈ ਸੁਰਤ ਨਾਲ ਯਾਤਰਾ ਕਰ ਲਿਓ, ਪਹੁੰਚ ਗਏ ਨਾ। ਹੁਣ ਨਮਸਕਾਰ ਕੀਤੀ, ਇਸ ਸਥਾਨ ਦੀ ਸਿੱਖਿਆ ਕੀ ਮਿਲ ਗਈ? ਸਿੱਖਿਆ ਲੈਣੀ ਆ। ਗੁਰੂ ਗ੍ਰੰਥ ਸਾਹਿਬ ਤਾਂ ਹਰ ਥਾਂ ਤੇ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਤਾਂ ਇੱਥੇ ਵੀ ਉਹੀ ਹੈ, ਤੇ ਉਹ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਜੋ ਪ੍ਰਕਾਸ਼ ਉਹ ਵੀ ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ। ਤੇ ਮਕਸਦ ਕੀ ਹੈ ਵੀ ਇੱਥੋਂ ਸਿੱਖਿਆ ਲੈ ਕੇ ਦ੍ਰਿੜ ਕਰੋ। ਤਖਤ ਸ੍ਰੀ ਕੇਸਗੜ੍ਹ ਪਹੁੰਚੇ, ਨਮਸਕਾਰ ਕੀਤੀ, ਕੀ ਕੀ ਪ੍ਰਣ ਕਰ ਲਿਆ ਵੀ ਦੇਖ ਮਣਾ ਗੁਰੂ ਨੇ ਕੇਸਾਂ ਨੂੰ ਕਿੰਨਾ ਸਤਿਕਾਰ ਦਿੱਤਾ, ਕੇਸਗੜ੍ਹ ਸਾਹਿਬ ਨਾਂ ਰੱਖਿਆ, ਇੱਥੇ ਖਾਲਸਾ ਪੰਥ ਦੀ ਪ੍ਰਗਟ ਕੀਤਾ ਗੁਰੂ ਸੌ ਨੜਿਨਵੇਂ ਦੀ ਵਿਸਾਖੀ ਤੇ। ਕੇਸਗੜ੍ਹ ਸਾਹਿਬ ਦੀ ਯਾਤਰਾ ਕੀਤੀ, ਇਸ ਸਥਾਨ ਤੇ ਨਮਸਕਾਰ ਕਰਕੇ ਇੱਕ ਪ੍ਰਣ ਕਰ ਲਿਆ, ਕਿਹੜਾ ਵੀ ਪਹਿਲਾਂ ਜਿਹੜੀ ਗਲਤੀ ਹੋ ਗਈ ਹੋ ਗਈ, ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਉਣੇ। ਕੇਸਗੜ੍ਹ ਸਾਹਿਬ ਦੀ ਯਾਤਰਾ ਸਫਲ। ਜੇ ਕੇਸਗੜ੍ਹ ਸਾਹਿਬ ਤੇ ਦਸ ਵਾਰੀ ਆਇਆ ਆ, ਕੇਸ ਕਤਲ ਕਰਾਉਣੇ ਛੱਡੇ ਨਹੀਂ, ਫਿਰ ਕੇਸਗੜ੍ਹ ਸਾਹਿਬ ਦੀ ਸਿੱਖਿਆ ਤੂੰ ਲੈ ਕੇ ਮਨ 'ਚ ਨਹੀਂ ਵਸਾਈ, ਭਾਵੇਂ ਵੀਹ ਗੇੜੇ ਦੇ ਆ। ਬੋਲੋ ਸਤਿਨਾਮ। ਭਾਵ ਸਮਝ ਗਏ? ਮੇਰੇ ਖਿਆਲ ਪਕੜ 'ਚ ਆ ਗਈ ਗੱਲ ਤੁਹਾਨੂੰ। ਹੁਣ ਕੇਸਗੜ੍ਹ ਸਾਹਿਬ ਤੋਂ ਬਾਹਰ ਆ ਜਾਓ, ਪੌੜੀਆਂ ਚੜ੍ਹਦੇ ਆ, ਕੀ ਆ ਉੱਥੇ? ਦਮਾਲਗੜ੍ਹ ਸਾਹਿਬ ਹੈ, ਧਿਆਨ ਚ ਆਉਂਦਾ ਸੁਰਤ ਇੱਥੇ ਤੇ ਦੇਖ ਲਓ। ਹੁਣ ਕਈ ਮੈਂ ਲੋਕ ਵੇਖੇ ਐ, ਅਸੀਂ ਅਨੰਦਪੁਰ ਸਾਹਿਬ ਦੀਵਾਨ ਲਾਉਣ ਗਏ ਤੋਂ ਕਈ ਸਾਲ ਪਹਿਲਾਂ ਦੀ ਗੱਲ ਹੈ, ਤੇ ਸੁਬਾਹ ਜਾਣੀ ਕਿ ਆ ਗਏ, ਜਿਸ ਵੇਲੇ ਆ ਗਏ ਸੀ ਖੜ੍ਹੇ, ਤੇ ਮੈਂ ਦੇਖਿਆ ਵੀ ਲੋਕ ਤਖਤ ਸਾਹਿਬ 'ਤੇ ਮੱਥਾ ਟੇਕ ਕੇ ਨਾਲ ਦੀਆਂ ਪੌੜੀਆਂ ਚੜ੍ਹੀ ਜਾਂਦੇ ਆ, ਉੱਥੇ ਮੱਥੇ ਟੇਕ ਟੇਕ ਕੇ ਮੁੜੀ ਜਾਂਦੇ ਆ। ਤੇ ਮੈਂ ਇਹ ਜਥੇ ਵਾਲੇ ਨੂੰ ਕਿਹਾ, ਵਰਤੀ ਗੱਲ ਹੈ, ਮੈਂ ਤੁਹਾਨੂੰ ਤਜਰਬਾ ਦਿਖਾਵਾਂ ਦੁਨੀਆ ਕਿਹੋ ਜਿਹੀ ਹੈ, ਕਿਵੇਂ ਤੁਰੀ ਫਿਰਦੀ ਹੈ। ਜਿਸ ਵੇਲੇ ਇਹਨਾਂ ਨੂੰ ਇਹਨਾਂ ਨੂੰ ਮੈਂ ਕਿਹਾ ਤਜਰਬਾ ਦਿਖਾਵਾਂ, ਇਹ ਮੈਨੂੰ ਮੂਹਰੋਂ ਪਤਾ ਕੀ ਕਹਿੰਦੇ, ਕਹਿੰਦੇ ਰਹਿਣ ਦੇ, ਆਪਾਂ ਇੱਧਰ ਘੱਟ ਆਏ ਹਾਂ ਥੋੜ੍ਹਾ ਜਿਹਾ, ਕਿਤੇ ਗਾਲੀ ਨਾ ਪੈ ਜਾਣ, ਕਿਤੇ ਕਿਤੇ ਹੋਰ ਨਾ ਪੰਗਾ ਛੇੜ ਲਈ ਕਿਤੇ। ਇਹ ਮੈਨੂੰ ਕਹਿਣ ਲੱਗੇ ਉੱਥੇ ਸੱਚ ਜਾਣ, ਕਹਿੰਦੇ ਇੱਥੇ ਨਾ ਆਪਣਾ ਇਲਾਕਾ ਬਕ ਜਾਗ ਪਿਆ, ਇੱਥੇ ਪੰਗਾ ਕਿਤੇ ਹੋਰ ਨਾ ਕਰਦੇ ਕਿਤੇ। ਮੈਂ ਕਿਹਾ ਨਹੀਂ, ਕੁਛ ਨਹੀਂ ਹੁੰਦਾ, ਮੈਂ ਤੁਹਾਨੂੰ ਤਜਰਬਾ ਦਿਖਾਉਣਾ। ਇਹ ਤਜਰਬਾ ਕੀ ਹੋਇਆ ਜੀ, ਉੱਤੋਂ ਉਤਰਿਆ ਉਤਰੇ ਆਉਣ ਦਸ ਵੀਹ, ਮੈਂ ਘੇਰ ਲਏ, ਸੁਭਾਅ ਮੇਰਾ ਇੱਦਾਂ ਹੀ ਹੈ, ਪੌਣੇ ਕੋਲ ਖੜ ਕੇ ਮੈਂ ਘੇਰ ਲਏ। ਇੱਕਦਮ ਤਾਂ ਘਬਰਾ ਜਿਹੇ ਗਏ ਵੀ ਉਹਨੂੰ ਲੱਗਿਆ ਵੀ ਸ਼ਾਇਦ ਸਾਥੋਂ ਕੋਈ ਗਲਤੀ ਹੋ ਗਈ। ਜਦੋਂ ਮੈਂ ਕਿਹਾ ਇੱਧਰ ਆ ਜਾਓ, ਅੱਛਾ ਆ ਗਏ। ਤੇ ਜਿਸ ਵੇਲੇ ਉਹ ਠੰਬਰ ਜੇ ਗਏ, ਉਸ ਉਸ ਵੇਲੇ ਮੈਂ ਕਿਹਾ ਨਹੀਂ, ਤੁਹਾਨੂੰ ਇੱਕ ਗੱਲ ਪੁੱਛਣੀ ਹੈ, ਘਬਰਾਓ ਨਾ। ਕਹਿੰਦੇ ਦੱਸੋ। ਮੈਂ ਕਿਹਾ ਤੁਸੀਂ ਉੱਪਰ ਜਾ ਕੇ ਆਏ ਹੋ, ਕਿੱਥੇ ਜਾ ਕੇ ਆਏ ਹੋ? ਕਹਿੰਦੇ ਮੱਥਾ ਟੇਕ। ਮੈਂ ਮੱਥਾ ਤਾਂ ਟੇਕ ਕੇ ਆਏ ਹੋ, ਉਹ ਤਾਂ ਗੁਰੂ ਗ੍ਰੰਥ ਸਾਹਿਬ ਸਾਰੇ ਪ੍ਰਕਾਸ਼ ਨਮਸਕਾਰ ਕਰਨੀ ਹੈ, ਕਿਸ ਸਥਾਨ 'ਤੇ ਮੱਥਾ ਟੇਕ ਕੇ ਆਏ ਹੋ? ਜਿੰਨੇ ਸੀ ਕੋਈ ਨਾਂ ਵੀ ਨਹੀਂ ਦੱਸ ਸਕਿਆ ਵੀ ਦਮਾਲਗੜ੍ਹ ਸਾਹਿਬ ਮੱਥਾ ਨਮਸਕਾਰ ਕਰਕੇ ਆਏ ਹਾਂ।
ਭਾਵ ਕਿ ਬਸ ਵੀ ਮਗਰ ਵੀ ਇੱਧਰੋਂ ਜਾ ਕੇ ਲੋਕ ਤਾਹਾਂ ਜੇ ਚੜ੍ਹਦੇ, ਆਪਾਂ ਵੀ ਮਗਰੀ ਚੜ੍ਹ ਜਾਈਏ, ਮੱਥਾ ਟੇਕ ਕੇ ਥੱਲੇ ਉਤਰੇ ਆਉਂਦੇ ਆ, ਪਤਾ ਕੋਈ ਨਹੀਂ ਕਹਿਣ ਦਾ ਭਾਵ ਯਾਤਰਾ। ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਉਹ ਲਿਖਿਆ ਕੀ ਹੈ, ਉਹ ਦੇਖੋ ਜਿੱਥੋਂ ਚੜ੍ਹਦੇ ਆ ਪੌੜੀਆਂ, ਕੀ ਲਿਖਿਆ? ਕਹਿੰਦੇ ਦਮਾਲਗੜ੍ਹ ਸਾਹਿਬ। ਮੈਂ ਕਿਹਾ ਹਾਂ, ਹੁਣ ਗੱਲ ਬਣ ਗਈ ਨਾ। ਤੁਸੀਂ ਦਮਾਲ ਜਾਂ ਦੁਬਾਰੇ ਜਾਓ, ਦਮਾਲਗੜ੍ਹ ਸਾਹਿਬ ਪਹੁੰਚ ਕੇ ਇੱਥੇ ਗੁਰੂ ਜੀ ਸਾਹਿਬਜ਼ਾਦਿਆਂ ਦੇ ਦਮਾਲੇ ਸਜਾਇਆ ਕਰਦੇ, ਦਸਤਾਰ ਮੁਕਾਬਲੇ ਕਰਾਇਆ ਕਰਦੇ ਸਿੰਘਾਂ ਦੇ, ਜਿਹੜਾ ਸੋਹਣੀ ਦਸਤਾਰ ਬੰਨ੍ਹਦਾ ਉਹਨੂੰ ਗੁਰੂ ਜੀ ਪਿਆਰ ਦਿੰਦੇ, ਇਨਾਮ ਦਿੰਦੇ। ਤੇ ਤੁਸੀਂ ਜਾਂ ਪ੍ਰਣ ਕਰਕੇ ਆਓ, ਦੁਬਾਰੇ ਜਾਓ, ਦਮਾਲਗੜ੍ਹ ਸਾਹਿਬ ਦੀ ਯਾਤਰਾ ਤਾਂ ਸਫਲ ਹੋਣੀ ਹੈ। ਨਮਸਕਾਰ ਕਰਕੇ ਪ੍ਰਣ ਕਰਿਓ ਕਿ ਅਸੀਂ ਅੱਜ ਤੋਂ ਬਾਅਦ ਟੋਪੀਆਂ ਲੈਣੀਆਂ ਛੱਡੀਆਂ ਤੇ ਅੱਜ ਤੋਂ ਬਾਅਦ ਅਸੀਂ ਵੀ ਸੋਹਣੀ ਦਸਤਾਰ ਸਜਾਇਆ ਕਰਾਂਗੇ, ਗੁਰੂ ਜੀ ਸਾਨੂੰ ਵੀ ਬਲ ਬਖਸ਼ਿਓ। ਦਮਾਲਗੜ੍ਹ ਦੀ ਯਾਤਰਾ ਸਫਲ। ਤੇ ਬਹੁਤੇ ਸਥਾਨ ਦੀ ਸਿੱਖਿਆ ਤਾਂ ਕੀ ਲੈਣੀ ਹੈ, ਆਈਂ ਨਹੀਂ ਪਤਾ ਵੀ ਮੱਥਾ ਟੇਕ ਕੇ ਕਿੱਥੇ ਆ ਗਏ, ਮੱਥਾ ਟੇਕ ਟੇਕ ਕੇ ਗੇੜਾ ਦੇ ਕੇ ਮੁੜ ਗਏ। ਵੀ ਯਾਰ ਐਂ ਜੇ ਜਾਈਦਾ ਹੁੰਦਾ, ਕਹਿੰਦੇ ਐਂ ਜੀ ਮੱਥਾ ਟੇਕਦਾ ਸਾਰੇ ਆਪਾਂ ਨੂੰ ਟੇਕ ਆਈਏ, ਪੌੜੀਆਂ ਚੜ੍ਹ ਕੇ ਉਤਰੇ ਮੱਥਾ ਟੇਕ ਕੇ। ਆਹ ਹਾਲਤ ਹੈ ਦੁਨੀਆ ਦੀ। ਜਾਂ ਫਿਰ ਰੇਹੜੀਆਂ ਤੇ ਗੋਲ ਗੱਪੇ ਖਾ ਆਏ, ਚੂੜੀਆਂ ਚਾਲੀਆਂ ਖਰੀਦ ਲਈਆਂ ਕਈ ਭੈਣਾਂ ਨੇ, ਛਾਂਪਾਂ ਛੱਲੇ। ਆਹ ਭੈਣੇ ਤੂੰ ਚੂੜੀਆਂ ਕਿੱਥੇ? ਇਹ ਤਾਂ ਭੈਣੇ ਮੈਂ ਆਨੰਦਪੁਰ ਤੋਂ ਲਿਆਈ ਸੀ। ਲੈ ਆਨੰਦਪੁਰ ਹੀ ਦੱਸਣਗੇ, ਆਨੰਦਪੁਰ ਸਾਹਿਬ ਕੋਲੇ ਆਨੰਦਪੁਰ ਚੂੜੀਆਂ ਲੈਣ ਗਏ ਸੀ, ਬਾਜ਼ਾਰਾਂ 'ਚ ਗੇੜੇ ਦੇ ਦੇ, ਪਿਕਨਿਕ ਭਾਵ ਯਾਤਰਾ ਪਿਕਨਿਕ ਕਰਿਆ ਏ, ਗੋਲ ਗੱਪੇ ਖਾਏ, ਸਮੋਸੇ ਸਮੂਸੇ ਖਾਏ, ਤੁਰ ਫਿਰ ਆਏ, ਘੁੰਮ ਫਿਰ ਆਏ, ਆਹ ਯਾਤਰਾ ਜਾਏ ਗੁਰਦੁਆਰੇ ਦੀ ਕਰਿਆ ਯਾਤਰਾ ਚੱਲਦਾ ਜੀ। ਦੱਸ ਤੇ ਮੈਨੂੰ ਜੀ ਗਲਤ ਆ ਤਾਂ ਗੱਲਾਂ ਆਹ ਕੁਛ ਸਿੱਖਿਆ ਕਿਤੋਂ ਕੁਛ ਨਹੀਂ। ਹਾਂ, ਦਮਾਲਗੜ੍ਹ ਸਾਹਿਬ ਜਾਣਾ ਚੰਗੀ ਗੱਲ ਹੈ, ਤੁਸੀਂ ਜਾਓ, ਭਾਵ ਇੱਥੇ ਦਸਤਾਰ ਮੁਕਾਬਲੇ ਕਰਾਇਆ ਕਰਦੇ ਸੀ ਗੁਰੂ। ਅੱਗੇ ਚਲੇ ਜਾਓ, ਫਿਰ ਇਹ ਕੀ ਹੈ, ਸੀਸਗੰਜ ਸਾਹਿਬ, ਨੇਤਰ ਸੱਜਲ ਹੋ ਜਾਣਾ ਵੀ ਇੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਦੇਖ ਮਨਾ ਗੁਰੂ ਦੀਆਂ ਕਿੱਡੀਆਂ ਕੁਰਬਾਨੀਆਂ, ਉਹ ਧੜ ਦਾ ਸੰਸਕਾਰ ਦਿੱਲੀ 'ਚ, ਸੀਸ ਦਾ ਸੰਸਕਾਰ ਆ ਇੱਥੇ, ਆ ਇੱਥੇ ਅਨੰਦਪੁਰ ਸਾਹਿਬ। ਇਹ ਤਾਂ ਕਦੇ ਕਿਤੇ ਵੀ ਨਹੀਂ ਹੋਇਆ ਵੀ ਸੀਸ ਦਾ ਸੰਸਕਾਰ ਕਿਤੇ ਹੋਰ, ਧੜ ਦਾ ਕਿਤੇ ਹੋਰ। ਬੋਲੋ ਸਤਿਨਾਮ। ਕਮਾਲ ਐਡੀਆਂ ਕੁਰਬਾਨੀਆਂ, ਸੀਸ ਦਾ ਸੰਸਕਾਰ ਵੀ ਇੱਕ ਥਾਂ ਨਹੀਂ ਹੋਇਆ, ਧੜ ਦਾ ਸੰਸਕਾਰ ਦਿੱਲੀ 'ਚ ਹੋ ਰਿਹਾ, ਰਕਾਬਗੰਜ ਸਾਹਿਬ ਉਸੀ ਤੇ ਤਾਂ ਤੇ ਫਿਰ ਨਾਲ ਨਾਲ ਸੀਸ ਲਿਆਉਣ ਵਾਲਾ ਵੀ ਯਾਦ ਆ ਜੀ, ਭਾਈ ਜੈਤਾ ਜੀ ਨੂੰ ਕੀ ਕਿਹਾ ਗੁਰੂ ਜੀ ਨੇ? ਸੀਨੇ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ। ਰੰਗਰੇਟਾ ਹਰ ਗੱਲ ਦਾ ਨਿਯਮ ਹੁੰਦਾ ਹੈ, ਰੰਗਰੇਟੇ ਬਹੁ ਵਚਨ ਨਹੀਂ, ਇੱਕ ਵਚਨ ਰੰਗਰੇਟਾ, ਭਾਵ ਕਰਨੀ ਵਾਲਾ ਪਿਆਰਾ ਗੁਰੂ ਨੂੰ। ਉਹ ਯਾਨੀ ਕਿ ਗੁਰੂ ਘਰ ਵਿੱਚ ਕਿਸੇ ਜਾਤ ਬਰਾਦਰੀ ਨਾਲ ਕੋਈ ਵਿਤਕਰਾ ਨਹੀਂ, ਪਰ ਉੱਥੇ ਬਚਨ ਇੱਕ ਵਚਨ ਦੇ ਵਿੱਚ ਗੱਲ ਕਰਨੀ ਹੈ, ਜਿਹੜਾ ਕਰਨੀ ਵਾਲਾ ਹੈ। ਰੰਗਰੇਟਾ ਗੁਰੂ ਕਾ ਬੇਟਾ, ਪਿਆਰ ਦਿੱਤਾ। ਤੇ ਐਂ ਤਾਂ ਨਹੀਂ ਕਿਹਾ ਵੀ ਜੈਤਿਆ ਤੂੰ ਸੀਸ ਕਾਹਨੂੰ ਚੱਕ ਕੇ ਲਿਆਉਣਾ ਸੀਗਾ, ਸੀਸ ਤਾਂ ਭੇਟਿਆ ਗਿਆ। ਐਂ ਤਾਂ ਨਹੀਂ ਕਿਹਾ। ਭਾਵ ਗੁਰੂ ਕਿਸੇ ਦੀ ਜਾਤ ਨਹੀਂ ਵੇਖਦਾ, ਗੁਰੂ ਕਿਸੇ ਦਾ ਚੰਮ ਨਹੀਂ ਵੇਖਦਾ, ਗੁਰੂ ਕਰਨੀ ਵੇਖਦਾ। ਤੇ ਗੁਰੂ ਨੇ ਸੀਸ ਲਿਆਉਣ ਵਾਲੇ ਜੈਤਾ ਜੀ ਨੂੰ ਬੁੱਕਲ ਵਿੱਚ ਲੈ ਲਿਆ। ਨਾ ਤਾਂ ਦਸਵੇਂ ਪਾਤਸ਼ਾਹ ਭੇਟੇ ਗਏ, ਨਾ ਨੌਵੇਂ ਪਾਤਸ਼ਾਹ ਦਾ ਸੀਸ ਭੇਟਿਆ ਗਿਆ। ਅੱਜ ਡੇਰਿਆਂ ਵਾਲੇ ਬਾਬਿਆਂ ਨੂੰ ਭੇਟ ਪਤਾ ਨਹੀਂ ਕਾਹਤੇ ਚੜ੍ਹਦੀ ਹੈ। ਬੋਲੋ ਸਤਨਾਮ। ਇਹਨਾਂ ਨੂੰ ਪਤਾ ਨਹੀਂ ਡੇਰਿਆਂ ਵਾਲੇ ਬਾਬਿਆਂ ਨੂੰ ਚੜ੍ਹਦੀ ਹੈ ਭੇਟ, ਚੜ੍ਹਦੀ ਆ ਨਾ। ਹੁਣ ਸੀਸਗੰਜ ਸਾਹਿਬ ਤੋਂ ਸਿੱਖਿਆ ਮਿਲ ਗਈ ਕਿ ਨਾ ਮਿਲ ਗਈ, ਦੱਸੋ ਮੈਨੂੰ। ਇੱਦਾਂ ਯਾਤਰਾ, ਇੱਦਾਂ ਤੁਸੀਂ ਕਰੋ ਯਾਤਰਾ ਜਾਂਦੇ ਹੋ ਤਾਂ ਠੀਕ ਹੈ, ਯਾਤਰਾ ਦਾ ਭਾਵ ਹੈ ਕੋਈ ਵੀ ਕੀ ਹੋਇਆ। ਅੱਗੇ ਦੇਖੋ, ਉਹ ਸੁਰਤ ਨਾਲ ਯਾਤਰਾ ਕਰੀ ਚਲੋ ਤੁਸੀਂ ਮੇਰੇ ਨਾਲ ਗੱਲ ਚਲੀ ਵੀ ਇੱਦਾਂ ਉਹ ਭਾਵ ਹੈ ਕੋਈ ਜਾਤੀ ਨਹੀਂ। ਬਹੁਤੀ ਦੁਨੀਆ ਕੀ ਸਮਝਦੇ ਜਾਇਆ ਜੀ ਅਸੀਂ, ਅਸੀਂ ਤਾਂ ਜੀ ਆਏ ਸਾਲ ਜਾਂਦੇ ਹਾਂ, ਅਸੀਂ ਤਾਂ ਜੀ ਪੰਜ ਵਾਰੀ ਆਏ, ਦਸ ਵਾਰੀ, ਵੀਹ ਵਾਰੀ ਆਇਆ।
ਗੇੜਾਂ ਗੇੜਾਂ ਦਾ ਥੋੜਾ ਮਕਸਦ ਹੈ ਕੋਈ। ਤਾਂ ਤੇ ਹੁਣ ਉਹ ਦੇਖੋ ਸੀਸਗੰਜ ਪਰੇ ਨੂੰ ਤੁਰ ਜਾਓ, ਉਹ ਪਾਸੇ ਉਹ ਪਰੇ ਕੀ ਹੈ, ਉਹ ਮਸੰਦਾਂ ਵਾਲਾ ਖੂਹ। ਆਈਂ ਨਾ ਮੁੜ ਜਾਓ, ਮਸੰਦਾਂ ਵਾਲਾ ਖੂਹ ਨੇੜੇ ਵਗ ਜਾਓ। ਪਹੁੰਚ ਗਏ? ਹਾਂ, ਹੁਣ ਕੰਨ ਕਰਿਓ ਮਾੜਾ ਜਿਹਾ ਖੂਹ ਕੰਨੀ, ਆਵਾਜ਼ ਆਉਂਦੀ ਹੈ ਇੱਕ ਖੂਹ ਚੋਂ, ਕਿਹੜੀ? ਜਿਹੜੇ ਗੁਰੂ ਘਰ ਦਾ ਪੈਸਾ ਹੜੱਪ ਕਰਦੇ ਆ ਉਹ ਬਖਸ਼ੇ ਨਹੀਂ ਜਾਣੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੇ ਉਗਰਾਹੀਆਂ ਕਰਕੇ ਖਾਂਦੇ ਸੀ ਨਾ, ਸੰਗਤਾਂ ਦਸਵੰਧ ਹੜੱਪ ਕਰਦੇ ਸੀ, ਕੁਰਹਿਤਾਂ ਵੀ ਲੱਗੇ ਸੀ ਕਰਨ, ਉਹ ਮਸੰਦ ਸਾੜੇ ਸੀ ਨਾ ਗੁੜ ਦੀ ਪੱਤ ਪਾ ਪਾ ਕੇ। ਗੁਰੂ ਨੇ ਮਸੰਦਾਂ ਵਾਲਾ ਖੂਹ ਕੀ ਸਿੱਖਿਆ ਦੇ ਰਿਹਾ ਵੀ ਗੁਰੂ ਘਰ ਦਾ ਪੈਸਾ ਹੜੱਪ ਕਰਨ ਵਾਲਾ ਬਖਸ਼ਿਆ ਨਹੀਂ ਜਾਂਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਿੱਖਿਆ ਮਿਲ ਗਈ ਨਾ, ਮੈਂ ਵੀ ਉੱਥੇ ਸਿੱਖਿਆ ਲਵਾਂ, ਕੱਲੇ ਕਿ ਮੈਂ ਆਪਣੇ ਤੇ ਲਵਾਂ ਵੀ ਲੈ ਵੀ panthpreet Singh ਤੇਰਾ ਵੀ ਹਾਲ ਆਹੀ ਹੋਊ, ਦੇਖ ਲੈ ਫਿਰ ਜੇ ਪੀਤੀ ਪੱਗ ਮਸੰਦਾਂ ਵਾਲਾ ਹਾਲ ਤੇਰਾ ਹੋਊ। ਤੇ ਉਹ ਮਸੰਦਾਂ ਵਾਲਾ ਖੂਹ ਸਿੱਖਿਆ ਕੀ ਦਿੰਦਾ ਉਹ ਲੈ ਲਓ। ਕਿਹੜੀ ਕੀ ਕੀ ਸਿੱਖਿਆ ਮਿਲ ਗਈ ਮਸੰਦਾਂ ਵਾਲਾ ਖੂਹ ਦਾ ਮੈਸੇਜ ਲੈ ਲਓ। ਹੁਣ ਲਓ ਜੀ ਮੈਸੇਜ ਲਓ, ਖੂਹ ਮੈਸੇਜ ਦੇ ਰਿਹਾ, ਲੈ ਲਿਓ ਸਾਰੇ। ਕੀ ਆਪਾਂ ਨੂੰ ਸਾਰਿਆਂ ਨੂੰ ਕੀ ਦੇ ਰਿਹਾ ਮੈਸੇਜ? ਮਸੰਦਾਂ ਵਾਲਾ ਖੂਹ ਮੈਸੇਜ ਦੇ ਰਿਹਾ ਵੀ ਧਰਮ ਦੇ ਆਗੂ ਵਿਗੜ ਜਾਣ ਤਾਂ ਫੂਕਣ ਯੋਗ ਹੁੰਦੇ ਐ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂ ਹਾਂ ਹਾਂ, ਤਿੱਖਾ ਮੈਸੇਜ। ਮਸੰਦ ਆਗੂ ਸੀ ਨਾ, ਮਸੰਦ ਲਫ਼ਜ਼ ਨਹੀਂ ਮਾੜਾ, ਮਸੰਦ ਲਫ਼ਜ਼ ਸਤਿਕਾਰਯੋਗ ਹੈ, ਪਰ ਮਸੰਦਾਂ ਨੇ ਕੰਮ ਹੀ ਇੰਨੇ ਮਾੜੇ ਕੀਤੇ ਕਿ ਮਸੰਦ ਲਫ਼ਜ਼ ਵੀ ਬਦਨਾਮ ਹੋ ਗਿਆ। ਜਿਵੇਂ ਕਿ ਦਸ ਬਹੁਤ ਵਾਰੀ ਕਹਿੰਦਾ ਜਥੇਦਾਰ ਲਫ਼ਜ਼ ਬਹੁਤ ਚੰਗਾ ਹੈ, ਪਰ ਮੈਂ ਕਹਿੰਦਾ ਲਫ਼ਜ਼ ਦੀ ਰੱਖ ਲਓ, ਕਿਤੇ ਆਉਣ ਵਾਲੇ ਸਮੇਂ 'ਚ ਜਥੇਦਾਰ ਲਫ਼ਜ਼ ਦਾ ਹਾਲ ਵੀ ਮਸੰਦ ਵਾਲਾ ਨਾ ਹੋ ਜੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂ ਜੀ, ਆਉਣ ਵਾਲੇ ਜਿਵੇਂ ਅੱਜ ਕਿਸੇ ਨੂੰ ਮਸੰਦ ਕਹਿੰਦੀ ਆਲਾ ਗਲ ਪੈਂਦਾ ਵੀ ਮਸੰਦ ਮੈਨੂੰ ਕਿਵੇਂ ਕਿਹਾ, ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਗਲ ਪਿਆ ਕਰਨਗੇ ਕਿਸੇ ਨੂੰ ਜਥੇਦਾਰ ਕਹਿ ਦਿਆ ਕਰਨਗੇ ਵੀ ਤੂੰ ਜਥੇਦਾਰ ਮੈਨੂੰ ਕਿਵੇਂ ਕਿਹਾ। ਇਹ ਗੱਲ ਕਰਨੀਆਂ ਪੈਂਦੀਆਂ ਗੱਲਾਂ ਇਹ। ਤਾਂ ਤੇ ਮਸੰਦ ਲਫ਼ਜ਼ ਦਾ ਅਰਥ ਕੀ ਸੀ? ਕਿਸੇ ਇਲਾਕੇ ਦਾ ਜ਼ਿੰਮੇਵਾਰ। ਕਿੱਥੋਂ ਆਇਆ ਲਫ਼ਜ਼? ਮਸਨਦ ਏ ਆਲੀ ਤੋਂ ਇਹ ਲਫ਼ਜ਼ ਬਣੇ। ਕਿਸੇ ਇਲਾਕੇ ਦਾ ਜ਼ਿੰਮੇਵਾਰ, ਪਰ ਵਿਗੜ ਇੰਨੇ ਗਏ, ਜੋ ਇਹ ਧਰਮ ਦੇ ਆਗੂ ਹੁੰਦੇ ਸੀ ਨਾ ਇਲਾਕਿਆਂ ਦੇ, ਇਹ ਇੰਨੇ ਵਿਗੜ ਗਏ, ਗੁਰੂ ਸਾਹਿਬ ਨੇ ਵਿਗੜਿਆਂ ਨੂੰ ਫਿਰ ਫੂਕਤਾ। ਫਿਰ ਇਸ਼ਾਰਾ ਕੀ ਮਿਲ ਗਿਆ ਵੀ ਜੇ ਧਰਮ ਦੇ ਆਗੂ ਵਿਗੜ ਜਾਣ ਤਾਂ ਫੂਕਣ ਯੋਗ ਹੁੰਦੇ ਆ, ਨੁਕਸਾਨ ਬੜਾ ਕਰਦੇ ਆ। ਇਹ ਮਸੰਦਾਂ ਵਾਲੇ ਖੂਹ ਦਾ ਮੈਸੇਜ ਹੈ। ਇੱਦਾਂ ਯਾਤਰਾ ਅੱਗੇ ਕਰਦੇ ਜਾਓ, ਤੁਹਾਨੂੰ ਮੇਰੇ ਖਿਆਲ ਫਾਰਮੂਲਾ ਮਿਲ ਗਿਆ। ਜੇ ਜਾਈਏ ਕਿਤੇ ਆਪਾਂ ਹੁਣ ਸੰਖੇਪ ਕਰ ਦੇਵਾਂ, ਮੰਨ ਲਓ ਆਪਾਂ ਖਡੂਰ ਸਾਹਿਬ ਪਹੁੰਚ ਗਏ, ਸੁਰਤ ਨਾਲ ਹੀ ਪਹੁੰਚ ਜਾਓ, ਯਾਤਰਾ ਕਰੀਏ, ਪਹੁੰਚ ਗਏ ਮੱਲ ਅਖਾੜਾ ਸਾਹਿਬ ਗੁਰਦੁਆਰਾ ਸਾਹਿਬ, ਕੀ ਸਿੱਖਿਆ ਮਿਲ ਗਈ? ਆਪਾਂ ਸਿੱਖਿਆ ਲੈ ਲਓ। ਇੱਥੇ ਗੁਰੂ ਕੁਸ਼ਤੀਆਂ ਘੋਲ ਕਰਾਇਆ ਕਰਦੇ, ਭਾਵ ਰਲ ਮਿਲ ਕੇ ਖੇਡੋ, ਸਰੀਰ ਕਮਾਓ, ਨਸ਼ਿਆਂ ਤੋਂ ਬਚੋ, ਚੰਗੀ ਖੁਰਾਕ ਖਾਓ। ਇੱਕ ਪਾਸੇ ਗੁਰੂ ਜੀ ਕੁਸ਼ਤੀਆਂ ਘੋਲ ਕਰਾਉਂਦੇ, ਦੂਜੇ ਪਾਸੇ ਮਾਤਾ ਖੀਵੀ ਜੀ ਖੀਰ ਵਿੱਚ ਘਿਓ ਪਾ ਕੇ ਵਰਤਾਉਂਦੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਲੈ ਲਓ ਸਿੱਖਿਆ ਵੀ ਆਹ ਉਹ ਥਾਂ ਹੈ। ਬੌਲੀ ਸਾਹਿਬ ਜਾਓ, ਗੋਇੰਦਵਾਲ ਸਾਹਿਬ ਵੰਡਿਆ ਬਾਣੀ ਇਕੱਠਾ ਕੀਤਾ, ਪੰਗਤ ਦਾ ਸਿਧਾਂਤ ਬਣਾਇਆ, ਜਿਹੜਾ ਪੰਗਤ ਏਕਤਾ ਸਮਾਨਤਾ ਸਖਤੀ ਨਾਲ ਲਾਗੂ ਕੀਤਾ, ਜਿਹੜਾ ਪੰਗਤ 'ਚ ਨਹੀਂ ਬਹਿੰਦਾ ਗੁਰੂ ਸਾਹਿਬ ਕਹਿੰਦੇ ਇਹੋ ਜਿਹੇ ਨੂੰ ਮਿਲਣਾ ਹੀ ਨਹੀਂ। ਇੱਦਾਂ ਇੱਥੇ ਹੀ ਗੁਰੂ ਨੇ ਸਤੀ ਰਸਮ ਬੰਦ ਕਰਾਈ, ਵਿਧਵਾ ਵਿਆਹ ਦੁਬਾਰੇ ਸ਼ੁਰੂ ਕਰਾਏ ਗੋਇੰਦਵਾਲ ਸਾਹਿਬ। ਅਕਬਰ ਆਇਆ ਉਹਨੂੰ ਵੀ ਪੰਗਤ 'ਚ ਬਹਾਇਆ। ਇੱਦਾਂ ਸਾਰੀਆਂ ਸਿੱਖਿਆਵਾਂ ਉੱਥੋਂ ਲੈ ਲਓ, ਗੋਇੰਦਵਾਲ ਸਾਹਿਬ ਦੀ ਯਾਤਰਾ ਸਫਲ। ਵੀ ਆਹ ਸਥਾਨ ਹੈ ਉਹ ਜਿੱਥੇ ਗੁਰੂ ਸਾਹਿਬ ਜੀ ਨੇ ਇਸਤਰੀਆਂ ਨੂੰ ਵੀ ਪ੍ਰਚਾਰਕ ਬਣਾਇਆ, ਵਿਧਵਾ ਵਿਆਹ ਦੁਬਾਰੇ ਸ਼ੁਰੂ ਕਰਾਏ।
ਇਹ ਉਹ ਥਾਂ ਹੈ। ਉਹ ਆਹ ਬੌੜੀ ਲਾ ਕੇ ਮਨੁੱਖ ਦਾ ਵੰਡਿਆ ਪਾਣੀ ਇਕੱਠਾ ਕੀਤਾ। ਬੌੜੀ ਦਾ ਸਿਧਾਂਤ ਕਿ ਪਹਿਲਾਂ ਅੱਡ ਅੱਡ ਖੂਹ ਹੁੰਦੇ ਸੀ ਨਾ ਪਿੰਡਾਂ 'ਚ, ਵੀ ਚਮਾਰਾਂ ਦਾ ਖੂਹ ਹੈ, ਜੱਟਾਂ ਦਾ ਖੂਹ ਹੈ, ਇਹ ਛੀਂਬਿਆਂ ਦਾ। ਇੱਕ ਇੱਕ ਜਾਤ ਦਾ ਬੰਦਾ ਦੂਜੇ ਖੂਹ ਜਾਤ ਦੇ ਖੂਹ 'ਤੇ ਡਾਂਗ ਖੜਕਦੀ, ਸਾਡੇ ਖੂਹ 'ਤੇ ਕੀ ਲੈਣਾ, ਉਹ ਭਿੱਟਣਾ ਸਾਡਾ ਖੂਹ। ਉਸ ਉਸ ਵੇਲੇ ਦੇ ਸੰਦਰਭ ਵਿੱਚ ਦੇਖਿਆ ਕਰੋ, ਉਸ ਵੇਲੇ ਤੀਜੇ ਪਾਤਸ਼ਾਹ ਦੀ ਮਹਾਨ ਕੁਰਬਾਨੀ ਸੀ ਕਿ ਦੁਨੀਆ ਦਾ ਵ- ਵੰਡਿਆ ਪਾਣੀ ਇਕੱਠਾ ਕਰ ਦਿੱਤਾ, ਦੁਨੀਆ ਨੂੰ ਇੱਕ ਬੌਲੀ ਦੇ ਪਾਣੀ ਨਾਲ ਨਹਾਉਣ ਲਾਤਾ, ਇੱਕੋ ਬੌਲੀ ਦਾ ਪਾਣੀ ਪੀਣ ਲਾਤਾ, ਵੰਡਿਆ ਪਾਣੀ ਇਕੱਠਾ ਕੀਤਾ ਮਨੁੱਖਤਾ ਦਾ। ਸੋ ਇਹ ਬੌਲੀ ਦਾ ਉਹ 'ਚ ਪਾਰਟੀਸ਼ਨ ਕੀਤੀ ਬੌਲੀ ਦੀ। ਇੱਕ ਹੋਰ ਧਿਆਨ ਕਰਿਓ, ਪਾ- ਦੋ ਹਿੱਸਿਆਂ 'ਚ, ਇੱਕ ਪਾਸੇ ਹੱਟ ਹੀ ਜੁੜਦੀ, ਉਸ ਵੇਲੇ ਪਾਣੀ ਪੀਣ ਵਾਸਤੇ ਬਾਹਰ ਕੱਢਿਆ ਜਾਂਦਾ, ਇੱਕ ਹਿੱਸੇ 'ਚ ਪੌੜੀਆਂ ਬਣਾਤੀਆਂ ਨਹਾਉਣ ਵਾਸਤੇ। ਇੱਥੇ ਹੋਰ ਰਮਜ ਵੀ ਲੈ ਲਿਓ, ਨਹਾਉਣ ਤੇ ਪੀਣ ਵਾਲਾ ਪਾਣੀ ਵੱਖ ਵੱਖ ਕਰ ਦਿੱਤਾ, ਨਹਾਉਣ ਵਾਲਾ ਪਾਣੀ ਪੀਂਦਾ ਨਹੀਂ ਹੁੰਦਾ। ਬੋਲੋ ਸਤਨਾਮ। ਇਸ਼ਾਰਾ ਕਾਫੀ ਹੈ।
ਦਰਿਆਵਾਂ ਤੇ।
ਹਾਂਜੀ, ਨਹਾਉਣ ਇਹ ਤੇ ਵੱਖ ਕਰ ਦਿੱਤਾ। ਤਾਂ ਤੇ ਇੱਦਾਂ ਏਕਤਾ ਭਾਵ ਭਾਵ ਬੌਲੀ ਦਾ ਸਿਧਾਂਤ ਨੂੰ ਸਮਝ ਲਓ। ਇੱਦਾਂ ਜਾ ਆਏ, ਮੰਨ ਲਓ ਇਸ਼ਨਾਨ ਵੀ ਕਰ ਲਿਆ, ਚੰਗੀ ਗੱਲ ਹੈ, ਉਹ ਸਿਧਾਂਤ ਨੂੰ ਵੀ ਸਮਝ ਲਓ। ਬੌਲੀ ਕੀ ਕਹਿ ਰਹੀ ਹੈ, ਰਮ ਸਮਝ ਗਏ ਬੌਲੀ ਦਾ ਮੈਸੇਜ, ਜਾਤ ਦੇ ਆਧਾਰ ਤੇ ਵੰਡੀਆਂ ਨਾ ਪਾਓ। ਬੌਲੀ ਇਹੀ ਕਹਿ ਰਹੀ ਨਾ, ਪਹਿਲਾਂ ਖੂਹ ਵੰਡੇ ਹੁੰਦੇ ਸੀ ਤੇ ਅਸੀਂ ਬੌਲੀ ਦਾ ਮੈਸੇਜ ਲੈ ਲਿਆ, ਲੈ, ਕਿੱਥੋਂ ਲੈਣਾ ਸੀ, ਅਸੀਂ ਤਾਂ ਉਦੋਂ ਵੀ ਨਲਾਇਕ ਹੋ ਗਏ, ਕੱਲਾ ਪਾਣੀ ਕਿ ਅਸੀਂ ਤਾਂ ਹੁਣ ਗੁਰਦੁਆਰੇ ਵੀ ਵੰਡ ਲਏ, ਅਸੀਂ ਤਾਂ ਗੁਰਦੁਆਰੇ ਵੀ ਵੰਡ ਲਏ, ਜਾਤ ਆਧਾਰ ਤੇ ਵੰਡੀਆਂ ਪਾ ਲਈਆਂ ਸੀ ਤਾਂ। ਇਹ ਰਾਮਗੜੀਆਂ ਦਾ ਗੁਰਦੁਆਰਾ ਹੈ, ਜੱਟਾਂ ਦਾ ਗੁਰਦੁਆਰਾ ਹੈ, ਭਾਪਿਆਂ ਦਾ ਗੁਰਦੁਆਰਾ ਹੈ, ਰਵਿਦਾਸੀਆਂ ਦਾ, ਗੁਰੂ ਦਾ ਗੁਰਦੁਆਰਾ ਥੋੜ੍ਹਾ ਹੈ, ਇਹ ਤਾਂ ਰਾਮਗੜੀਆਂ ਦਾ, ਜੱਟਾਂ ਭਾਪਿਆਂ ਦਾ ਹੈ। ਬੌਲੀ ਦੇ ਸਿਧਾਂਤ ਨੂੰ ਸਮਝਿਆ ਸੀ? ਨਹੀਂ ਸਮਝਿਆ। ਇਸ ਕਰਕੇ ਇੱਦਾਂ ਸਾਰੇ ਕਿਤੇ ਚਮਕੌਰ ਸਾਹਿਬ ਜਾਓ, ਦੇਖੋ ਫਿਰ ਕਿੱਡਾ ਵੱਡਾ ਸਿਦਕ, ਪੰਜ ਦਸ ਲੱਖ ਦੇ ਮੁਕਾਬਲੇ ਨਿਕਲ ਆਏ। ਕਿਤੇ ਜਾਓ ਯਾਨੀ ਕਿ ਫਤਿਹਗੜ੍ਹ ਸਾਹਿਬ ਯਾਤਰਾ ਤੇ ਫਿਰ ਉੱਥੋਂ ਸਿੱਖਿਆ ਲੈ ਲਓ, ਕੀ ਕਹਿੰਦੇ ਆ ਸਾਹਿਬਜ਼ਾਦੇ ਕਿ ਇਹ ਸ਼ਹੀਦੀ ਪਾ ਜੋ ਸਿਦਕ ਨਾ ਹਾਰਿਓ, ਲਾਲਚਾਂ ਨੂੰ ਮਾਰੋ ਠੋਕਰਾਂ। ਵੱਡੇ ਵੱਡੇ ਲਾਲਚਾਂ ਨੂੰ ਠੋਕਰਾਂ ਮਾਰ ਕੇ ਸ਼ਹੀਦੀਆਂ ਪਾ ਗਏ ਨਾ, ਇੱਦਾਂ ਸਿੱਖਿਆ ਲੈ ਲਓ, ਚਲੇ ਜਾਓ। ਕਿਤੇ ਜਾਓ ਯਾਨੀ ਕਿ ਮਾਛੀਵਾੜਾ ਸਾਹਿਬ, ਸਿੱਖਿਆ ਲੈ ਲਓ ਵੀ ਸੱਚ ਰਾਹ ਤੇ ਚੱਲਦਿਆਂ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ, ਘਬਰਾਉਣਾ ਨਹੀਂ ਚਾਹੀਦਾ, ਸੱਚ ਨਾਲ ਟੁੱਟ ਕੇ ਐਸੋ ਇਸ਼ਰਤਾਂ ਮੌਜ ਮਸਤੀਆਂ ਕਿਸੇ ਕੰਮ ਨਹੀਂ। ਬੋਲੋ ਸਤਨਾਮ। ਮਾਛੀਵਾੜਾ ਸਾਹਿਬ ਸਿੱਖਿਆ ਲੈ ਲਓ। ਤਾਂ ਤੇ ਇੱਦਾਂ ਚਲੋ ਹੁਣ ਕਹਿਣ ਦਾ ਭਾਵ ਕਿਤੇ ਵੀ ਜਾਓ, ਹੁਣ ਸੰਖੇਪ ਦੇ ਵਿੱਚ ਗੱਲ ਕਰੀਏ, ਆਪਾਂ ਸਮਾਪਤੀ ਕਰੀਏ। ਸੋ ਇੱਦਾਂ ਯਾਤਰਾ ਦੇ ਪਿੱਛੇ ਕੋਈ ਭਾਵ ਅੱਜ ਕੀ ਹੋਇਆ, ਅੱਜ ਤਾਂ ਲੋਕਾਂ ਨੇ ਪਿਕਨਿਕ ਬਣਾ ਲਿਆ, ਘੁੰਮਣ ਫਿਰਨ ਬਣਾ ਲਿਆ, ਮੈਂ ਘੁੰਮਿਆ ਫਿਰਿਆ ਏ, ਗੇੜੇ ਦੇ ਆਏ, ਬਸ ਬਾਜ਼ਾਰਾਂ 'ਚ ਗੇੜੇ ਦੇ ਆਏ, ਗੋਲ ਗੱਪੇ ਖਾਏ, ਬਸ ਨਿੱਕ ਸੁੱਕ ਖਰੀਦ ਲਿਆਂਦਾ, ਬਿਰਲਾ ਕੋਈ ਸਟੀਕ ਖਰੀਦ ਕੇ ਲਿਆਂਦਾ ਹੋਵੇ, ਨਹੀਂ ਪਤਾ ਨਹੀਂ ਕੀ ਪੀਪਣੀਆਂ ਖਰੀਦ ਕੇ ਮੁੜ ਆਉਂਦੇ ਆ। ਹਾਂ ਹੋਰ ਕੀ, ਪਤਾ ਨਹੀਂ ਕੀ ਨੁੱਕ ਸੁੱਕ। ਉਹ ਗੁ- ਗੁਰਦੁਆਰਾ ਸਾਹਿਬਾਂ ਦੇ ਬਾਹਰ ਵੀ ਨਿੱਕ ਸੁੱਕ ਦੀਆਂ ਦੁਕਾਨਾਂ ਲੱਗੀਆਂ, ਲਿਟਰੇਚਰ ਦੀਆਂ ਨਹੀਂ। ਉੱਥੋਂ ਪਤਾ ਲੱਗਦਾ ਵੀ ਸਿੱਖ ਲਿਟਰੇਚਰ ਖਰੀਦਣੋਂ ਹਟ ਕੇ ਨਿੱਕ ਸੁੱਕ ਖਰੀਦਣ ਲੱਗ ਗਏ, ਜੋ ਵਿਕਦਾ ਉਹੀ ਲੈਣਗੇ ਨਾ ਉਹ। ਪਤਾ ਨਹੀਂ ਕੀ ਕੁਛ ਲਾਈ ਬੈਠੇ ਨੇ ਬਾਹਰ, ਸ਼ਾਂਪਾਂ ਛੱਲੇ ਗੁਰਦੁਆਰਿਆਂ ਦੇ ਬਾਹਰ, ਸ਼ਾਂਪਾਂ ਛੱਲੇ, ਪਤਾ ਨਹੀਂ ਹੋਰ ਕੀ ਨਿੱਕ ਸੁੱਕ ਰੱਖਿਆ ਬੈਠਾ ਉੱਥੇ।
ਤੁਰੇ ਆਉਂਦੇ ਨੇ। ਇਸ ਕਰਕੇ ਇੱਦਾਂ ਦੀ ਯਾਤਰਾ ਜਿੰਨੀ ਮਰਜ਼ੀ ਕਰ ਲਈ, ਜਿਹੜੀ ਨਕਲੀ ਅਸਲ ਰੂਪ ਦੇ ਆਪਾਂ ਸਮਝ ਲਿਆ, ਜਿੱਥੇ ਮਰਜ਼ੀ ਨਹਾਉਂਦਾ ਫਿਰੀਂ ਖਹਿੜਾ ਛੁੱਟਣਾ ਨਹੀਂ। ਇਸ ਕਰਕੇ ਤੀਰਥ ਨਹਾਏ ਅਰ ਧਰਨੀ ਭ੍ਰਮਤਾ, ਆਗੈ ਠੌਰ ਨਾ ਪਾਵੈ, ਊਹਾ ਕਾਮਨਾ ਆਵੈ ਇਹ ਵਿਦ ਉਹ ਲੋਗਣ ਹੀ ਪਤੀ ਆਵੈ। ਕਹਿੰਦੇ ਇਹ ਕੁਝ ਮਾਲਕ ਦੇ ਦਰ ਤੇ ਕੰਮ ਨਹੀਂ ਆਉਂਦਾ ਵੀ ਕਿੱਥੇ ਕਿੱਥੇ ਨਹਾਤੇ ਤੁਸੀਂ, ਕਿੱਥੇ ਕਿੱਥੇ ਯਾਤਰਾ ਕੀਤੀ ਸੀ। ਇਹ ਕੁਝ ਕਰਨ ਵਾਲਾ ਲੋਕਾਂ ਨੂੰ ਤਾਂ ਪਤਿਆ ਲੈਂਦਾ, ਭਾਵੇਂ ਕਿ ਲੋਕਾਂ ਦੀ ਨਿਗਾਹ 'ਚ ਤਾਂ ਧਰਮੀ ਬਣ ਜਾਂਦਾ ਵੀ ਫਲਾਨਾ ਤਾਂ ਆਏ ਸਾਲ ਫਲਾਣੇ ਥਾਂ ਤੇ ਨਹਾਉਣ ਜਾਂਦਾ, ਫਲਾਣਾ ਤਾਂ ਆਏ ਸਾਲ ਫਲਾਣੇ ਥਾਂ ਦੀ ਯਾਤਰਾ ਕਰਦਾ। ਕਹਿੰਦੇ ਲੋਕਾਂ ਦੀ ਨਿਗਾਹ 'ਚ ਤਾਂ ਧਰਮੀ ਬਣ ਜਾਏਗਾ, ਪਰ ਰੱਬ ਦੇ ਦਰ ਤੇ ਨਹੀਂ ਪ੍ਰਵਾਨ ਹੋਣਾ। ਊਹਾ ਕਾਮਨਾ ਆ ਆਵੈ ਇਹ ਵਿਦ ਉਹ ਲੋਗਣ ਹੀ ਪਤੀ ਆਵੈ। ਅੱਗੇ ਹੈ ਚਾਤਰ ਵੇਦ ਮੁਖ ਵਚਨੀ ਉਚਰੈ, ਆਗੈ ਮਹਿਲ ਨਾ ਪਾਵੈ। ਭਾਵੇਂ ਕੋਈ ਚਾਰੇ ਵੇਦਾਂ ਨੂੰ ਜ਼ਬਾਨੀ ਯਾਦ ਕਰ ਲਵੇ, ਪਰ ਅੱਗੇ ਪਰਮਾਤਮਾ ਦੇ ਦਰ ਦੇ ਉੱਤੇ ਕੋਈ ਥਾਂ ਨਹੀਂ ਮਿਲਦਾ। ਭਾਵ ਕਿ ਗੁਰੂ ਦੇ ਬਚਨਾਂ ਨੂੰ ਸਮਝ ਕੇ ਜ਼ਿੰਦਗੀ 'ਚ ਕਮਾਉਣਾ ਹੈ। ਜੇ ਤੂੰ ਇਹ ਭਾਵ ਆਪਣੇ 'ਤੇ ਵੀ ਲਾ ਲਈਏ ਨਾ ਵੀ ਜੇ ਤੂੰ ਸਿਰਫ ਜ਼ਬਾਨੀ ਹੀ ਯਾਦ ਕਰ ਲਿਆ ਗੁਰੂ ਉਪਦੇਸ਼ ਨੂੰ, ਜੇ ਉਸ ਉਪਦੇਸ਼ ਨੂੰ ਜ਼ਿੰਦਗੀ 'ਚ ਕਮਾਇਆ ਨਹੀਂ, ਤਾਂ ਜ਼ਬਾਨੀ ਯਾਦ ਕਰਨ ਦੇ ਨਾਲ ਹੀ ਖਹਿੜਾ ਨਹੀਂ ਛੁੱਟਦਾ। ਬੋਲੋ ਸਤਨਾਮ। ਭਾਵੇਂ ਲੈਣਾ ਸਾਰਿਆਂ ਨੇ ਹੈ। ਇਸ ਕਰਕੇ ਚਤੁਰ ਵੇਦ ਮੁਖ ਵਚਨੀ ਉਚਰੈ, ਆਗੈ ਮਹਿਲ ਨਾ ਪਾਵੈ, ਬੂਝੈ ਨਾਹੀ ਏਕ ਸੁਧਾਖਰੋ ਸਗਲੀ ਝਾਖ ਚਖਾਵੈ। ਜੇ ਇੱਕ ਸੁਧਾਖਰ ਭਾਵੇਂ ਇੱਕ ਪਰਮਾਤਮਾ ਦੇ ਪਵਿੱਤਰ ਨਾਮ ਨੂੰ ਨਾ ਸਮਝਿਆ, ਝੱਖੀ ਮਾਰੀਏ, ਉਹ ਸਗਲੀ ਝਾਖ ਚਖਾਵੈ। ਫਿਰ ਨਾਨਕ ਕਹੇ ਤੋ ਇਹ ਵਿਚਾਰਾ ਜੇ ਕਮਾਵੈ ਸੋ ਪਾਰ ਗਰਾਮੀ। ਗੁਰੂ ਨਾਨਕ ਬਾਬਾ ਜੀ ਇਹ ਵਿਚਾਰ ਕਹਿ ਰਹੇ ਹੈ ਪੰਜਵੇਂ ਸਰੂਪ ਦੇ ਵਿੱਚ, ਜਿਹੜਾ ਕੋਈ ਗੁਰੂ ਦੇ ਬਚਨ ਨੂੰ ਕਮਾ ਲਵੇਗਾ ਉਹਦਾ ਪਾਰ ਉਤਾਰਾ ਹੋ ਜਾਵੇਗਾ। ਨਾਨਕ ਕਹੇ ਤੋ ਇਹ ਵਿਚਾਰਾ ਜੇ ਕਮਾਵੈ ਸੋ ਪਾਰ ਗਰਾਮੀ, ਗੁਰ ਸੇਵੋ ਅਰ ਨਾਮ ਧਿਆਵੋ ਤਿਆਗੋ ਮਨੋ ਗੁਮਾਨੀ। ਕੀ ਕਰਨਾ? ਗੁਰ ਸੇਵੋ ਦਾ ਅਰਥ ਕੀ ਹੈ? gurbani ਦੇ ਬਚਨਾਂ ਨੂੰ ਕਮਾਉਣਾ ਹੈ। ਗੁਰੂ ਦੇ ਬਚਨਾਂ ਨੂੰ ਕਮਾਉਣਾ ਹੀ ਗੁਰੂ ਦੀ ਸੇਵਾ ਹੈ। ਗੁਰ ਸੇਵੋ ਅਰ ਨਾਮ ਧਿਆਵੋ, ਪਰਮਾਤਮਾ ਦੇ ਨਾਮ ਨੂੰ ਧਿਆਉਣਾ, ਉਹਦੀ ਹੋਂਦ ਨੂੰ ਮਹਿਸੂਸ ਕਰਨਾ ਹੈ। ਤਿਆਗੋ ਮਨੋ ਗੁਮਾਨੀ, ਤੇ ਮਨ ਤੋਂ ਗੁਮਾਨ ਲਾਹ ਦਿਓ, ਕਿਉਂਕਿ ਗੁਮਾਨ ਹੰਕਾਰ ਐਡੀ ਮਾੜੀ ਚੀਜ਼ ਹੈ। ਹੰਕਾਰ ਗੁਰੂ ਦਾ ਵਚਨ ਨਹੀਂ ਮੰਨਣ ਦਿੰਦਾ। ਹੰਕਾਰ ਜੋ ਅਸੀਂ ਕਰਮ ਕਾਂਡ ਕਰਦੇ ਹਾਂ ਨਾ, ਹੰਕਾਰ ਚ ਛੱਡਣ ਨੂੰ ਤਿਆਰ ਨਹੀਂ ਹੁੰਦੇ। ਲੈ ਕਿੱਦੇ ਦਾ ਆਈਂ ਚੱਲਦਾ, ਲੈ ਹੁਣ ਕਿਵੇਂ ਛੱਡ ਦਈਏ, ਲੈ ਕਿੱਦੇ ਦਾ ਆਈਂ ਚੱਲਦਾ। ਇਸ ਕਰਕੇ ਗੁਰੂ ਜੀ ਕਹਿੰਦੇ ਗੁਮਾਨ ਛੱਡ ਦਿਓ। ਸੋ ਗੁਰ ਸੇਵੋ ਔਰ ਨਾਮ ਧਿਆਵੋ ਤਿਆਗੋ ਮਨੋ ਗੁਮਾਨੀ। ਤੇ ਜਿਹੜੇ ਕਰਮ ਕਾਂਡ ਨੇ, ਇਹ ਨਹਾਉਣ ਧੋਣ, ਇਹ ਯਾਤਰਾਵਾਂ, ਇਹ ਜਪ ਤਪ ਸੰਜਮ, ਇਹ ਕਿਸੇ ਕੰਮ ਨਹੀਂ ਆਉਣੇ। ਅੱਧੀ ਕੌਡੀ ਦੀ ਕੀਮਤ ਨਹੀਂ ਪੈਣੀ। ਇਸ ਕਰਕੇ ਬਾਣੀ ਦੇ ਗਿਆਨ ਨੂੰ ਸਮਝੀਏ, ਮੰਨੀਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।